ਮੇਰਾ ਨਾਮ ਕੈਪਟਨ ਸੁਮੇਂਦਰ ਸਿੰਘ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜੋਨ ਸੰਤ ਬਾਬਾ ਲਾਲ ਸਿੰਘ ਕੁੱਲੀ ਵਾਲੇ ਆਪਾਂ ਅੱਡਾ ਭੈਣੇ ਮੀਆਂ ਖਾਨ ਦੇ ਵਿੱਚ ਕਰਿਆ ਸੋ ਲਗਾਤਾਰ ਆਪਣੀ ਜਿਹੜੀ ਅੱਜ ਅਥੇ ਬੰਦੀ ਬੀਜੇਪੀ ਦਾ ਵਿਰੋਧ ਕਰ ਰਹੀ ਹੈ ਤੇ ਕਰਦੇ ਵੀ ਰਹਿਵਾਂਗੇ ਜਿੰਨਾ ਚਿਰ ਸਾਡੀਆਂ ਜਿਹੜੀਆਂ ਮੰਗਾਂ ਆ ਮੋਦੀ ਸਰਕਾਰ ਜੋ ਮੰਗ ਕੇ ਮੁੱਕਰੀ ਹੋਈ ਹੈ ਜਿੰਨਾ ਚਿਰ ਆਪਾਂ ਲਾਗੂ ਨਹੀਂ ਕਰਵਾ ਦਿੰਦੇ ਉਹਨਾਂ ਚਿਰ ਸਾਡਾ ਸੰਘਰਸ਼ ਜਿਹੜਾ ਜਾਰੀ ਰਹਿਣਾ ਸੋ ਬੀਜੇਪੀ ਦਾ ਕੋਈ ਵੀ ਕੈਂਡੀਡੇਟ ਇਸ ਹਲਕੇ ਦੇ ਵਿੱਚ ਆਪਣਾ ਪ੍ਰਚਾਰ ਕਰਨ ਆਏਗਾ ਉਹਦਾ ਅਸੀਂ ਕਰਣਾ ਵਿਰੋਧ ਕਰਾਂਗੇ ਅਪਾ ਫੋਸਟਰ ਵੇਖੋ ਜੇ ਆ ਤਾਂ ਨਹੀਂ ਅੱਡੇ ਦੇ ਦੋ ਲੱਖ ਤੇ ਤੁਸੀਂ ਦੇਖ ਸਕਦੇ ਹੋ ਰਾਈਟ ਲੈਫਟ ਲੱਗੇ ਚੌਂਕ ਦੇ ਵਿੱਚ ਇਸ ਤਰ੍ਹਾਂ ਸਾਡੇ ਕੋਲ ਜਿੰਨੇ ਵੀ ਪਿੰਡ ਇਸ ਬੇਟਗੀਰੀ ਚਲਦੇ ਆ ਸਾਰੇ ਪਿੰਡਾਂ 'ਚ ਅਸੀਂ ਪੋਸਟਰ ਜਿਹੜੇ ਲਾ ਰਹੇ ਆ ਤੇ ਗਰੁੱਪਾਂ ਹੀ ਆਪਣਾ ਇੱਕ ਬਣਾਇਆ ਹੋਇਆ ਉਹਦੇ ਕਿਸੇ ਪਿੰਡ ਦੇ ਜਿਹੜੇ ਕੈਂਡੀਡੇਟ ਭਾਜੀਪੀ ਦਾ ਹੁੰਦਾ ਤੇ ਗਰੁੱਪ 'ਚ ਮੈਸੇਜ ਪਾ ਦਨਗੇ ਆਪਾਂ ਸਾਰੇ ਜਿੰਨੇ ਪਿੰਡ ਆ ਸਾਰੇ ਇਕੱਠੇ ਹੋ ਕੇ ਦਾ ਵਿਰੋਧ ਕਰਾਂਗੇ ਕੱਤਰ ਅਸੀਂ ਬੀਜੇਪੀ ਦਾ ਬਾਈਕਾਟ ਕੀਤਾ ਇਸ ਕਰਕੇ ਹੀ ਕਿ ਸਾਰੇ ਪੀਡੀਆਂ ਸਾਡੇ ਭਾਈ ਜਿਹੜੇ ਇੱਥੇ ਇਕੱਠੇ ਹੋਏ ਕੀ ਮੰਗ ਕਰਦੇ ਹੋ ਮੰਗ ਸਾਡੀ ਇਹ ਆ ਕਿ ਸਾਡੀਆਂ ਜੜੀਆਂ ਵਾਂ ਮੰਗਾ ਉਹ ਮੰਨ ਲੈਣ ਬਹੁਤ ਵੱਡੀਆਂ ਮੰਗਾਂ ਨੇ ਕਿ ਸੋਟੀਆਂ ਨਹੀਂ ਸਾਡੀਆਂ ਮੰਗਾ ਉਹ ਇੰਨੇ ਮੰਨਦੇ ਪਏ ਹੈਗੇ ਅਸੀਂ ਪੈਣੀਆਂ ਖਾਂ ਦੇ ਵਿੱਚ ਪੋਸਟ ਲਾਇਆ ਜੀ ਕੋਈ ਸ਼ੁਰੂਆਤ ਪੋਸਟ ਤੇ ਹੀ ਨਹੀਂ ਜੀ ਦਾ ਬਾਈਕਾਟ ਕਰਨ ਵਾਸਤੇ ਪੋਸਟ ਲਾਇਆ ਬਾਕੀ ਆਪਣੀਆਂ ਮੰਗਾਂ ਜਿਹੜੀਆਂ ਸਾਡੀਆਂ ਮੇਨ ਮੰਗਾ ਅਸੀਂ ਹੋਰ ਰੱਖਣਾ ਆਪਣੇ ਬਿਲਕੁਲ ਉਹਨਾਂ ਨੂੰ ਇਥੇ ਬਾਈਕਾਟ ਕੀਤਾ ਜਾਊਗਾ ਪੈਣੀਆਂ ਖਾਂ ਦੇ ਵਿੱਚ ਤੇ ਹੀ ਵੰਡੀ ਨਹੀਂ ਦਿੱਤਵਾਂਗੇ ਨਾ ਪਿੰਡਾਂ ਦੇ ਵਿੱਚ ਕਿਹਾ ਜੀ ਅਰਜੀਤ ਕੋ ਮੇਰਾ ਨਾਮ ਅਕਵੀਰ ਕੌਰ ਆ ਅਸੀਂ ਇਕੱਠੇ ਹੋਏ ਆਂ ਕਿ ਅੱਜ ਬੀਜਪੀ ਜਿਹੜੀ ਸਰਕਾਰ ਆ ਉਹਨੂੰ ਅਸੀਂ ਵੋਟ ਨਹੀਂ ਪਾਵਾਂਗੇ ਉਹਨਾਂ ਦਾ ਬਾਈਕਾਟ ਕਰਨਾ ਕਿ ਉਹਨਾਂ ਨੇ ਸਾਡੇ ਕਿਸਾਨ ਮਜ਼ਦੂਰਾਂ ਗਿਆ ਮੰਗਿਆ ਕੋਈ ਨਹੀਂ ਮੰਗਿਆ ਤੇ ਇਹਨਾਂ ਨੇ ਮੰਗ ਕੇ ਤੇ ਉਹਨਾਂ ਨੇ ਉਹਨਾਂ ਨੂੰ ਇਨਕਾਰ ਕੀਤੇ ਆ ਵਾ ਮੰਗਾ ਮੰਨਣ ਵਾਸਤੇ ਦਿੱਲੀ ਗਏ ਸੀਗੇ ਤੇ ਦਿੱਲੀ ਦੇ ਨਾਲ ਜਾਣੀ ਦਿੱਤਾ ਰਸਤੇ ਵਿੱਚ ਰੋਕ ਲਏ ਇਹਨਾਂ ਨੇ ਉਹਨਾਂ ਉੱਤੇ ਬੰਬਾਂ ਦੀ ਬਰਸਾਤ ਕੀਤੀ ਪਰ ਪਾਣੀ ਦੀ ਬਰਸਾਤ ਕੀਤੀ ਇਹਨਾਂ ਨੇ ਜਦੋਂ ਕਿਸਾਨ ਵੀਰ ਆਪਣੇ ਪ੍ਰਾਣੀਆਂ ਨੂੰ ਆਗ ਲਗਾਉਂਦੇ ਆ ਉਦੋਂ ਇਹ ਬੋਲਦੇ ਆ ਕਿ ਪ੍ਰਦੂਸ਼ਣ ਹੁੰਦਾ ਵਾ ਜਦੋਂ ਉੱਥੇ ਇਹਨਾਂ ਨੇ ਬੰਬਾਂ ਦੀ ਵਰਤੋਂ ਕੀਤੀ ਉਹਦਾ ਪ੍ਰਦੂਸ਼ਣ ਕੋਈ ਨਹੀਂ ਹੈਗਾ ਉਹਦੇ ਨਹੀਂ ਕੋਈ ਪ੍ਰਦੂਸ਼ਣ ਇਹਨਾਂ ਸਾਡੇ ਮੰਗਾਂ ਨਹੀਂ ਮੰਨਦੇ ਉਲਟਾ ਸਾਡੇ ਕਿਸਾਨ ਵੀਰਾਂ ਨੂੰ ਇਹਨਾਂ ਨੇ ਸੀਧ ਕੀਤਾ ਇਹ ਕਰਕੇ ਅਸੀਂ ਇਹਨਾਂ ਦਾ ਬਾਈਕਾਟ ਕਰਦੇ ਆ ਸਾਡੀਆਂ ਮੰਗਾਂ ਪੂਰੀਆਂ ਕਰਨ ਤੇ ਅਸੀਂ ਉਹਨਾਂ ਨੂੰ ਨਾਚਰ ਵੋਟਾਂ ਨਹੀਂ ਬਿਲਕੁਲ ਨਹੀਂ ਪਾਵਣ ਆਏ ਤੇ ਬਾਈ ਜੀਪੀ ਸਰਕਾਰ ਦਾ ਬਾਈਕਾਟ ਕੀਤਾ ਅੱਜ ਅਸੀਂ ਸਾਰੇ ਪਿੰਡਾਂ ਦੇ ਵਿੱਚ ਪੋਸਟਰ ਲਗਾ ਦਨੇ ਆ ਜੀ ਬਾਈਕਾਟ ਹਾਂ ਜੀਪੀ ਦਾ ਬਾਈਕਾਟ ਮੇਰਾ ਨਾਮ ਕੈਪਟਨ ਸੁਮੇਂਦਰ ਸਿੰਘ ਹੈ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜੋਨ ਸੰਤ ਬਾਬਾ ਲਾਲ ਸਿੰਘ ਖੁੱਲ੍ਹਵੀ ਵਾਲਾ ਆਪਾਂ ਅੱਡਾ ਭੈਣੇ ਵੀ ਆਹਾਂ ਦੇ ਵਿੱਚ ਕਰੇਣਾ ਚਾਹ। ਸੋ ਲਗਾਤਾਰ ਆਪਣੀ ਜਿਹੜੀ ਅੱਜ ਜਥੇਬੰਦੀ ਭਾਜੀਪੀ ਦਾ ਵਿਰੋਧ ਕਰ ਰਹੀ ਹੈ ਤੇ ਕਰਦੇ ਵੀ ਰਹਿਾਂਗੇ ਜਿੰਨਾ ਚਿਰ ਸਾਡੀਆਂ ਜਿਹੜੀਆਂ ਮੰਗਾਂ ਵਾ ਮੋਦੀ ਸਰਕਾਰ ਜੋ ਮੰਗ ਕੇ ਮੁੱਕਰੀ ਹੋਈ ਹੈ ਜਿੰਨਾ ਚਿਰ ਆਪਾਂ ਲਾਗੂ ਨਹੀਂ ਕਰਵਾ ਦਿੰਦੇ ਉਹਨਾਂ ਚਿਰ ਸਾਡਾ ਸੰਘਰਸ਼ ਜਿਹੜਾ ਜਾਰੀ ਰਹਿਣਾ। ਸੋ ਭਾਜੀਪੀ ਦਾ ਕੋਈ ਵੀ ਕੈਂਡੀਡੇਟ ਇਸ ਹਲਕੇ ਦੇ ਵਿੱਚ ਆਪਣਾ ਪ੍ਰਚਾਰ ਕਰਨ ਆਏਗਾ ਉਹਦਾ ਅਸੀਂ ਕਰੜਾ ਵਿਰੋਧ ਕਰਾਂਗੇ ਆਪਣੇ 포ਸਟਰ ਵੇਖੋ ਜੀ ਆਪਾਂ ਨਹੀਂ ਅੱਡੇ ਤੋਂ 2 ਲੱਖ ਤੇ ਤੁਸੀਂ ਦੇਖ ਸਕਦੇ ਹੋ ਰਾਈਟ ਲੈਫਟ ਲੱਗੇ ਕੰਕਰੀਟ ਤੇ ਇਸ ਤਰ੍ਹਾਂ ਸਾਡੇ ਕੋਲ ਜਿੰਨੇ ਵੀ ਪਿੰਡ ਇਸੇ ਬੇਤਗੀਰੀ ਚੱਲਦੇ ਆ ਸਾਰੇ ਪਿੰਡਾਂ ਦੇ ਅਸੀਂ ਪੋਸਟ ਜਿਹੜੇ ਲਾ ਰਹੇ ਆ ਇੱਕ ਗਰੁੱਪ ਅਸੀਂ ਆਪਣਾ ਇੱਕ ਬਣਾਇਆ ਪਿਆ ਉਹਦੇ ਕਿਸੇ ਪਿੰਡ ਦੇ ਉਹ ਜੂ ਕੈਂਡੀਡੇਟ ਵੀ ਜਿੱਦੇ ਹੀ ਆਉਂਦਾ ਤੇ ਬਿਲਕੁਲ ਹੀ ਮੈਸੇਜ ਪਾਦਣਗੇ ਆਪਾਂ ਸਾਰੇ ਜਿੰਨੇ ਪਿੰਡ ਹੈ ਸਾਰੇ ਇਕੱਠੇ ਹੋ ਕੇ ਦਾ ਵਿਰੋਧ ਕਰਾਂਗੇ ਕੱਤਰ ਅਸੀਂ ਜੀਵਤੀ ਦਾ ਬਾਈਕਟ ਕੀਤਾ ਹੈ ਇਸ ਕਰਕੇ ਹਿੱਥੇ ਸਾਡੇ ਤੇ ਸਾਡੇ ਭਾਈ ਜਿਹੜੇ ਉੱਤੇ ਇਕੱਠੇ ਹੋਏ ਕੀ ਮੰਗ ਕਰਦੇ ਮੰਗ ਸਾਡੀ ਆ ਵੀ ਸਾਡੀਆਂ ਜਿਹੜੀਆਂ ਵਾਂ ਮੰਗਾ ਉਹ ਮੰਨ ਲੈਣ ਬਹੁਤ ਵੱਡੀ ਮੰਗਾਂ ਨਹੀਂ ਤੇ ਸੋਟੇ ਇਹ ਸਾਡੀ ਮੰਗਾ ਉਹ ਨਹੀਂ ਮੰਨਦੇ ਅਸੀਂ ਪੈਣੀਆ ਖਾਂ ਦੇ ਵਿੱਚ ਪੁੱਤ ਲਾਇਆ 20000 ਤੇ ਸਲੇਮੀ ਵੀ ਤਾਂ ਪਾਈ ਕਰਵਾਉਣ ਵਾਸਤੇ ਪੋਸਟ ਲਾ ਬਾਕੀ ਆਪਣੀਆਂ ਮੰਗਾਂ ਜਿਹੜੀਆਂ ਸਾਡੀਆਂ ਨਹੀਂ ਮੰਗਾ ਹੋਰ ਰੱਖਣਾ ਆਪਣੇ ਬਿਲਕੁਲ ਉਹਨਾਂ ਨੂੰ ਤੇ ਬਾਈਕਟ ਕੀਤਾ ਜਾਊਗਾ ਪੈਣੀਆ ਖਾਂ ਦੇ ਵਿੱਚ ਅਸੀਂ ਮੰਨੀ ਨਹੀਂ ਦਿੱਤਾਂਗੇ ਲੋਣਾ ਪਿੰਡਾਂ ਦੇ ਵਿੱਚ ਅਜੀਤ ਕੋ ਮੇਰਾ ਨਾਮ ਅਖੀਰਪੁਰਾ ਅਸੀਂ ਤੱਕੇ ਹੋਇਆ ਪੀ ਅੱਜ ਬੀਜਪੀ ਜਿਹੜੀ ਸਰਕਾਰਾ ਉਹਨੂੰ ਅਸੀਂ ਵੋਟ ਨਹੀਂ ਪਾਉਂਗੇ ਉਹਨਾਂ ਨੇ ਫਾਈ ਕੱਟ ਕਰਨਾ ਤੇ ਉਹਨਾਂ ਨੇ ਸਾਡੇ ਕਿਸਾਨ ਵਜੂਦ ਆ ਕੇ ਮੰਗਾਂ ਕੋਈ ਨਹੀਂ ਮੰਗਿਆ ਇਹਨਾਂ ਨੇ ਮੰਗ ਕੇ ਪਏ ਉਹਨਾਂ ਨੇ ਉਹਨਾਂ ਨੂੰ ਅਨਕਾਰ ਕੀਤੇ ਆ ਤੇ ਮੰਗਾ ਮੰਨਵਾਸੇ ਦਿੱਲੀ ਗਏ ਸੀਗੇ ਤੇ ਦਿੱਲੀ ਦੇ ਨਾਲ ਜਾਣੀ ਧਰ ਰਸਤੇ ਤੇ ਕਿ ਰੋਕੇ ਇਹਨਾਂ ਨੇ ਉਹਨਾਂ ਤੇ ਬੰਬਾਂ ਦੀ ਵਰਤਾਲ ਕੀਤੀ ਪਰ ਪੰਤੀ ਪ੍ਰਸ਼ਾਦ ਕੀਤੇ ਜਿਹਨਾਂ ਨੇ ਜਦੋਂ ਕਿਸਾਨ ਵੀਰ ਆਪਣੇ ਪਰਾਲੀਆਂ ਨੂੰ ਆਟ ਲਗਾਉਂਦੇ ਆ ਉਦੋਂ ਇਹ ਬੋਲਦੇ ਆ ਪੀ ਪ੍ਰਦੂਸ਼ਨ ਹੁੰਦਾ ਵਾ ਜਦੋਂ ਉੱਥੇ ਇਹਨਾਂ ਨੇ ਬੰਬਲ ਦੀ ਪ੍ਰਸ਼ਾਦ ਕੀਤੇ ਉਹਦਾ ਪ੍ਰਦੂਸ਼ਨ ਪਈ ਨਹੀਂਗਾ ਉਹਦੇ ਨੇ ਕੋਈ ਪ੍ਰਦੂਸ਼ਨ ਇਹ ਨਾਲ ਸਾਡੀਆਂ ਮੰਗਾਂ ਨਹੀਂ ਮੰਗਦਾ ਉਲਟਾ ਸਾਡੇ ਕਿਸਾਨ ਵੀਰਾਂ ਨੂੰ ਇਹਨਾਂ ਨੇ ਸੀਧ ਕੀਤਾ ਤੇ ਕਰਕੇ ਅਸੀਂ ਇਹਨਾਂ ਦਾ ਬਾਈਕਾਟ ਕਰਦੇ ਆ ਸਾਡੀਆਂ ਮੰਗਾਂ ਪੂਰੀਆਂ ਕਰਨ ਤੇ ਅਸੀਂ ਉਹਨਾਂ ਨੂੰ ਨਾਚਰ ਬੋਟਾ ਹੈ ਬਿਲਕੁਲ ਨਹੀਂ ਪਾਉਂਗੇ ਨਾ ਇਹ ਬਾਈ ਜੀਪੀ ਸਰਕਾਰ ਦਾ ਬਾਈਕਾਟ ਕੀਤਾ ਅੱਜ ਅਸੀਂ ਸਾਰੇ ਪਿੰਡਾਂ ਦੇ